Kitab Kafila channel ਵਿੱਚ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਆਪਾਂ ਪੜ੍ਹ ਰਹੇ ਹਾਂ ਖ਼ਲੀਲ ਜਿਬਰਾਨ ਦੀ ਕਿਤਾਬ ਪੈਗੰਬਰ। ਅੱਜ ਆਪਾਂ ਪੜ੍ਹਾਂਗੇ ਵਿਸ਼ਾ ਆਜ਼ਾਦੀ ਦੇ ਉੱਪਰ ਪੈਗੰਬਰ ਦੇ ਬੋਲ। ਫਿਰ ਇੱਕ ਸੁਵਕਤੇ ਨੇ ਕਿਹਾ, ਸਾਨੂੰ ਆਜ਼ਾਦੀ ਦੀ ਗੱਲ ਸੁਣਾ। ਤੇ ਉਸ ਨੇ ਉੱਤਰ ਦਿੱਤਾ, ਮੈਂ ਤੁਹਾਨੂੰ ਸ਼ਹਿਰ ਦੇ ਦਰਵਾਜ਼ੇ ਉੱਤੇ ਅਤੇ ਆਪਣੇ ਘਰਾਂ ਵਿੱਚ ਚੁੱਲ੍ਹਿਆਂ ਲਾਗੇ ਆਪਣੀ ਆਜ਼ਾਦੀ ਸਾਹਮਣੇ ਡੰਡੌਤ ਕਰਦਿਆਂ ਅਤੇ ਉਸ ਦੀ ਪੂਜਾ ਕਰਦਿਆਂ ਵੇਖਿਆ ਹੈ। ਉਦੋਂ ਤੁਸੀਂ ਮੈਨੂੰ ਉਹਨਾਂ ਗੁਲਾਮਾਂ ਵਰਗੇ ਲੱਗਦੇ ਹੋ ਜੋ ਆਪਣੇ ਜਾਬਰ ਮਾਲਕ ਸਾਹਮਣੇ ਡੰਡੌਤਾਂ ਕਰਦੇ ਹਨ ਤੇ ਉਸ ਦੇ ਸੋਹਲੇ ਗਾਉਂਦੇ ਹਨ, ਭਾਵੇਂ ਉਹ ਉਹਨਾਂ ਨੂੰ ਕਤਲ ਹੀ ਕਿਉਂ ਨਾ ਕਰ ਦੇਵੇ। ਆਹੋ, ਮਸਜਿਦ ਦੇ ਖੁੱਲ੍ਹੇ ਚੌਗਾਨ ਵਿੱਚ ਤੇ ਕਿਲ੍ਹੇ ਦੀ ਛਾਂ ਹੇਠਾਂ ਮੈਂ ਤੁਹਾਨੂੰ ਵੇਖਿਆ ਹੈ। ਤੁਹਾਡੇ ਵਿੱਚੋਂ ਆਜ਼ਾਦ ਤੋਂ ਆਜ਼ਾਦ ਬੰਦਾ ਆਪਣੀ ਆਜ਼ਾਦੀ ਨੂੰ ਇਵੇਂ ਚੁੱਕੀ ਫਿਰਦਾ ਹੈ ਜਿਵੇਂ ਇਹ ਪੰਜਾਲੀ ਹੋਵੇ, ਹੱਥਕੜੀ ਹੋਵੇ। ਤੁਹਾਨੂੰ ਇਸ ਤਰ੍ਹਾਂ ਵੇਖ ਕੇ ਮੇਰਾ ਦਿਲ ਅੰਦਰੋਂ ਅੰਦਰ ਘਾਇਲ ਹੁੰਦਾ ਹੈ। ਤੁਸੀਂ ਆਜ਼ਾਦ ਤਦੇ ਹੋ ਸਕਦੇ ਹੋ ਜਿਵੇਂ ਆਜ਼ਾਦੀ ਢੂੰਡਣ ਦੀ ਰੀਝ ਵੀ ਤੁਹਾਡਾ ਜ਼ਰਾ ਬਖਤਰ ਬਣੇ ਤੇ ਤੁਸੀਂ ਆਜ਼ਾਦੀ ਨੂੰ ਆਪਣੀ ਮੰਜ਼ਲ ਜਾਂ ਪ੍ਰਾਪਤੀ ਸਮਝਣਾ ਬੰਦ ਕਰ ਦਿਓ। ਤੁਸੀਂ ਸੱਚਮੁੱਚ ਹੀ ਆਜ਼ਾਦ ਹੋਵੋਗੇ ਜਦੋਂ ਤੁਹਾਡੇ ਦਿਨ ਚਿੰਤਾ ਤੋਂ ਰਹਿਤ ਹੋਣਗੇ ਅਤੇ ਤੁਹਾਡੀਆਂ ਰਾਤਾਂ ਥੋੜ ਤੋਂ ਬਗੈਰ ਗਮ ਤੋਂ ਵਿਹੂਣੀਆਂ। ਪਰ ਅਸਲ ਆਜ਼ਾਦੀ ਤਾਂ ਉਦੋਂ ਹੋਵੇਗੀ ਜਦੋਂ ਇਹ ਚੀਜ਼ਾਂ ਤੁਹਾਡੀ ਜ਼ਿੰਦਗੀ ਨੂੰ ਵਲੇਵਾਂ ਮਾਰ ਲੈਣਗੀਆਂ ਤੇ ਤੁਸੀਂ ਤਾਂ ਵੀ ਇਹਨਾਂ ਤੋਂ ਉੱਪਰ ਉੱਠੋਗੇ, ਨੰਗੇ ਤੇ ਅਣਬੱਝੇ। ਪਰ ਤੁਸੀਂ ਆਪਣੇ ਦਿਨਾਂ ਤੇ ਰਾਤਾਂ ਤੋਂ ਉਤਾਂਹ ਕੀਕਣ ਉੱਠੋਗੇ ਜੇ ਤੁਸੀਂ ਉਹਨਾਂ ਜ਼ੰਜੀਰਾਂ ਨੂੰ ਨਹੀਂ ਤੋੜਦੇ ਜੋ ਤੁਸੀਂ ਆਪਣੀ ਸੂਝ-ਬੂਝ ਦੀ ਸਵੇਰ ਵੇਲੇ ਹੀ ਆਪਣੀ ਜ਼ਿੰਦਗੀ ਦੀ ਦੁਪਹਿਰ ਦੁਆਲੇ ਬੰਨ੍ਹ ਦਿੱਤੀਆਂ ਸਨ। ਸੱਚੀ ਗੱਲ ਤਾਂ ਇਹ ਹੈ ਕਿ ਜਿਸ ਨੂੰ ਤੁਸੀਂ ਆਜ਼ਾਦੀ ਕਹਿੰਦੇ ਹੋ, ਉਹ ਤੁਹਾਡੀ ਜ਼ਿੰਦਗੀ ਦੀ ਸਭ ਤੋਂ ਮਜ਼ਬੂਤ ਜ਼ੰਜੀਰ ਹੈ, ਭਾਵੇਂ ਇਸ ਦੀਆਂ ਕੜੀਆਂ ਧੁੱਪ ਵਿੱਚ ਲਿਸ਼ਕਦੀਆਂ ਹਨ ਅਤੇ ਤੁਹਾਡੀਆਂ ਅੱਖਾਂ ਨੂੰ ਚੁੰਧਿਆ ਦਿੰਦੀਆਂ ਹਨ। ਆਜ਼ਾਦ ਹੋਣ ਵਾਸਤੇ ਤੁਹਾਨੂੰ ਕੀ ਕੁਝ ਪਰਾਂ ਸੁੱਟਣਾ ਪਵੇਗਾ? ਤੁਹਾਡੇ ਆਪਣੇ ਆਪੇ ਦੇ ਹੀ ਕੁਝ ਟੁਕੜੇ। ਤੁਸੀਂ ਕੋਈ ਨਹੱਕਾ ਕਾਨੂੰਨ ਮੌਕੂਫ ਕਰਨਾ ਚਾਹੁੰਦੇ ਹੋ। ਕਾਨੂੰਨ ਤੁਸੀਂ ਆਪਣੇ ਹੱਥੀਂ ਮੱਥੇ ਉੱਪਰ ਲਿਖਿਆ ਸੀ। ਇਸ ਕਾਨੂੰਨ ਨੂੰ ਤੁਸੀਂ ਕਾਨੂੰਨ ਦੀਆਂ ਕਿਤਾਬਾਂ ਸਾੜ ਕੇ ਨਹੀਂ ਮੇਟ ਸਕਦੇ। ਆਪਣੇ ਕਾਜ਼ੀਆਂ, ਮੁਫਤੀਆਂ ਦੇ ਮੱਥੇ ਧੋਣ ਨਾਲ ਵੀ ਇਸ ਨੂੰ ਨਹੀਂ ਮਿਟਾ ਸਕਦੇ, ਭਾਵੇਂ ਤੁਸੀਂ ਉਹਨਾਂ ਉੱਪਰ ਪੂਰਾ ਸਮੁੰਦਰ ਹੀ ਕਿਉਂ ਨਾ ਉਲੱਦ ਦੇਵੋ। ਕੀ ਕਿਸੇ ਆਪ ਹੁਦਰੇ ਹਾਕਮ ਨੂੰ ਤਖ਼ਤ ਤੋਂ ਲਾਹੁਣਾ ਚਾਹੁੰਦੇ ਹੋ? ਪਹਿਲੋਂ ਵੇਖ ਚਾਖ ਲਵੋ ਕਿ ਤੁਹਾਡੇ ਅੰਦਰਬਾਰ ਬਣਿਆ ਉਸ ਦਾ ਤਖ਼ਤ ਤਬਾਹ ਹੋਇਆ ਹੈ ਕਿ ਨਹੀਂ। ਕੋਈ ਜਾਬਰ ਹਾਕਮ ਆਜ਼ਾਦ ਤੇ ਅਣਖੀ ਲੋਕਾਂ ਉੱਪਰ ਰਾਜ ਤਾਂ ਹੀ ਕਰ ਸਕਦਾ ਹੈ ਜੇ ਉਹਨਾਂ ਦੀ ਆਪਣੀ ਆਜ਼ਾਦੀ ਹੀ ਜਾਬਰ ਤੇ ਅਣਖ ਸ਼ਰਮਸਾਰ ਹੋ ਜਾਵੇ। ਤੇ ਜੇਕਰ ਤੁਸੀਂ ਆਪਣੇ ਉੱਪਰੋਂ ਕੋਈ ਚਿੰਤਾ ਲਾਹ ਕੇ ਪਰਾਂ ਸੁੱਟਣਾ ਚਾਹੁੰਦੇ ਹੋ ਤਾਂ ਜਾਣ ਲਵੋ ਕਿ ਇਹ ਕਿ ਚਿੰਤਾ ਤੁਸੀਂ ਆਪ ਹੀ ਚੁਣੀ ਸੀ, ਇਹ ਤੁਹਾਡੇ ਸਿਰ ਮੜ੍ਹੀ ਨਹੀਂ ਸੀ ਗਈ। ਜੇਕਰ ਕਿਸੇ ਭੈ ਨੂੰ ਮਨਾਂ ਲਾਉਣਾ ਚਾਹੁੰਦੇ ਹੋ ਤਾਂ ਜਾਣ ਲਵੋ ਕਿ ਡਰ ਤੁਹਾਡੇ ਦਿਲ ਵਿੱਚ ਹੈ, ਉਸ ਦੇ ਹੱਥ ਵਿੱਚ ਨਹੀਂ ਜਿਸ ਤੋਂ ਤੁਸੀਂ ਡਰਦੇ ਹੋ। ਨਿਸ਼ਚੈ ਹੀ ਤੁਹਾਡੇ ਅੰਦਰ ਹਰ ਸਮੇਂ ਸਾਰੀਆਂ ਵਸਤਾਂ ਇੱਕ ਦੂਜੀ ਨੂੰ ਅੱਧ ਗਲਵੱਕੜੀ ਪਾਈ ਵਿਚਰ ਰਹੀਆਂ ਹਨ। ਉਹ ਵਸਤਾਂ ਜਿਨ੍ਹਾਂ ਨੂੰ ਤੁਸੀਂ ਲੋਚਦੇ ਹੋ ਅਤੇ ਉਹ ਜਿਨ੍ਹਾਂ ਤੋਂ ਤੁਸੀਂ ਡਰਦੇ ਹੋ, ਉਹ ਜੋ ਤੁਹਾਡੇ ਲਈ ਅਸੰਗਤ ਹਨ ਅਤੇ ਉਹ ਜਿਨ੍ਹਾਂ ਦਾ ਸੰਗ ਤੁਹਾਨੂੰ ਪਿਆਰਾ ਹੈ, ਉਹ ਜਿਨ੍ਹਾਂ ਦੇ ਮਗਰ ਮਗਰ ਤੁਸੀਂ ਤੁਰਦੇ ਫਿਰਦੇ ਹੋ ਅਤੇ ਉਹ ਜਿਨ੍ਹਾਂ ਤੋਂ ਤੁਸੀਂ ਨੱਸਣਾ ਚਾਹੁੰਦੇ ਹੋ। ਇਹ ਚੀਜ਼ਾਂ ਤੁਹਾਡੇ ਅੰਦਰ ਰੌਸ਼ਨੀਆਂ ਅਤੇ ਪਰਛਾਵਿਆਂ ਵਾਂਗ ਕਰਿੰਗੜੀਆਂ ਪਈਆਂ ਵਿਚਰ ਰਹੀਆਂ ਹਨ। ਜੋ ਪਰਛਾਵਾਂ ਮੱਧਮ ਪੈਂਦਾ ਪੈਂਦਾ ਮਰ ਮੁੱਕ ਜਾਂਦਾ ਹੈ ਤਾਂ ਪਿੱਛੇ ਅਟਕਣ ਵਾਲੀ ਰੌਸ਼ਨੀ ਕਿਸੇ ਹੋਰ ਰੌਸ਼ਨੀ ਦਾ ਪਰਛਾਵਾਂ ਬਣ ਜਾਂਦੀ ਹੈ ਅਤੇ ਇਸੇ ਤਰ੍ਹਾਂ ਜਦੋਂ ਤੁਹਾਡੀ ਆਜ਼ਾਦੀ ਆਪਣੇ ਬੰਧਨ ਗੁਆ ਬੈਠਦੀ ਹੈ, ਉਦੋਂ ਆਪ ਕਿਸੇ ਵਡੇਰੀ ਆਜ਼ਾਦੀ ਲਈ ਬੰਧਨ ਬਣ ਜਾਂਦੀ ਹੈ। ਅੱਜ ਲਈ ਇੱਥੇ ਹੀ ਸਮਾਪਤੀ ਕਰਦੇ ਹਾਂ। ਕੱਲ੍ਹ ਪੜ੍ਹਾਂਗੇ ਆਪਾਂ ਇਸ ਕਿਤਾਬ ਨੂੰ ਅੱਗੇ। ਧੰਨਵਾਦ।